ਯੁੱਧਨੇ ਸ਼ੇਵਰੂਦ ਮੋਹਿਮ ਲੈਤਾ ਹੈ ਸੰਗਰੂਪ ਪੁਲਿਸ ਨੇ ਨਸ਼ੇ ਸਪਲਾਈ ਦੇ ਰਿਕਾਰਡ ਦਾ ਪਰਦਾ ਫਾਸ਼ ਕਰਦੇ ਹੋਏ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਪਾਸੋਂ 1 ਕਿਲੋ 625 ਗ੍ਰਾਮ ਹੈਰੋਇਨ 10 ਪਿਸਤੌਲ ਅਤੇ 12 ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ ਇਸ ਦਾ ਖੁਲਾਸਾ ਐਸਐਸਪੀ ਸਰਤਾਜ ਸਿੰਘ ਚਾਹਲ ਨੇ ਕੀਤਾ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ 1 ਅਪ੍ਰੈਲ ਦੇ ਮਹੀਨੇ ਦੇ ਵਿੱਚ ਐਫਆਈਆਰ ਦਰਜ ਹੋਈ ਸੀ ਪੁਲਿਸ ਸਟੇਸ਼ਨ ਸਦਰ ਤੂਰੀ ਵਿੱਚ ਜਿੱਥੇ ਦੋ ਦੋਸ਼ੀ ਨਿਗਮੁਰਫ ਲਕੀ ਅਤੇ ਗੁਰਫਰੀ ਤੁਰਫ ਪੈਰੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਜਦੋਂ ਟੀਮਸ ਨੇ ਇੰਟਰਸੈਪਟ ਕੀਤਾ ਉਹ ਮੌਕੇ ਤੋਂ ਫਰਾਰ ਹੋ ਗਏ ਸੀਗੇ ਲੇਕਿਨ ਉਹਨਾਂ ਤੇ ਕੋਲੋਂ ਸਾਨੂੰ ਬਰਾਮਦਗੀ ਹੋਈ ਸੀਗੀ 125 ਗ੍ਰਾਮ ਹੈਰੋਇਨ ਇੱਕ ਪਿਸਤੌਲ 12 ਬੋਰ 7 जिंदा ਕਾਰਤੂਸ ਅਤੇ ਚਾਰ ਮੋਬਾਈਲ ਫੋਨ ਜਿਹੜਾ ਮੁਕੱਦਮਾ ਦਰਜ ਹੋਇਆ ਉਸ ਤੋਂ ਬਾਅਦ ਸਾਡੀ ਐਸਪੀਡੀ ਡੀਐਸਪੀਡੀ ਸਾਡੀ ਸੀਆਜੀ ਦੀ ਟੀਮਸ ਲੋਕਲ ਪੁਲਿਸ ਦੀ ਟੀਮ ਸਾਰਿਆਂ ਨੇ ਜੁਆਇੰਟਲੀ ਆਪਰੇਸ਼ਨ ਕੀਤਾ ਇਹਨਾਂ ਨੇ ਫਾਲੋਅ ਅਪ ਕਰਕੇ ਇਸ ਇਨਵੈਸਟੀਗੇਸ਼ਨ ਵਿੱਚ ਇਹਨਾਂ ਨੂੰ ਪਤਾ ਚੱਲਿਆ ਕਿ ਜਿਹੜਾ ਨਿਗਰ ਨਿਗਮ ਉਰਫ ਲੱਕੀ ਹੈ ਉਹ ਇੱਕ ਹੋਰ ਮੁਕਦਮੇ 'ਚ ਅਰੈਸਟ ਹੋ ਗਿਆ ਸੀਗਾ ਉਹ ਜੇਲ੍ਹ ਵਿੱਚ ਮੌਜੂਦ ਸੀ ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਜਦੋਂ ਉਸ ਤੋਂ ਕੁਛਕਿਛ ਕੀਤੀ ਤਾਂ ਇੱਕ ਜਸਪਾਲ ਉਰਫ ਬਿੱਲਾ ਹੈ ਜੇ ਜੋ ਇਹਨਾਂ ਨੂੰ ਪਤਾ ਚੱਲਿਆ ਕਿ ਉਸ ਕੋਲ ਇਲੀਗਲ ਵੈਪਨਸ ਮੌਜੂਦ ਨੇ ਜਦੋਂ ਇਹਨਾਂ ਨੇ ਉਸ ਨੂੰ ਐਪਰੀਹੈਂਡ ਕੀਤਾ ਤਾਂ ਉਸ ਦੇ ਕੋਲੋਂ ਦੋ ਪਿਸਤੌਲ ਇਹਨਾਂ ਨੂੰ 32 ਬੋਰ ਦੇ ਮਿਲੇ ਉਸ ਦੀ ਪੁੱਛਗਿੱਛ ਤੇ ਅੱਗੇ ਇੱਕ ਸਤਨਾਮ ਉਰਫ ਸੱਤਾ ਹੈਗਾ ਜੋ ਨਾਮਿਨੇਟ ਹੋਇਆ ਜੋ ਪਹਿਲਾਂ ਤੋਂ ਹੀ ਜੋ ਪਿੱਖੀਵਿੰਡ ਦਾ ਰਹਿਣ ਵਾਲਾ ਹੈ ਤਾਂ ਇਹ ਪਹਿਲਾਂ ਤੋਂ ਹੀ ਸੰਗਰੂਰ ਜੇਲ੍ਹ ਵਿੱਚ ਬੰਦ ਹੈ ਜਦੋਂ ਉਸ ਨੂੰ ਲਿਆਂਦਾ ਗਿਆ ਤਾਂ ਉਸ ਦੀ ਨਿਸ਼ਾਨਦੇਹੀ ਤੇ ਸਾਨੂੰ ਜੇਲ੍ਹ ਵਿੱਚੋਂ 8 ਮੋਬਾਈਲ ਫੋਨ ਬਰਾਮਦ ਹੋਏ ਜਿਸ ਤੇ ਇੱਕ ਫਰੈਸ਼ ਐਫ ਆਈ ਆਰ ਦਰਜ ਹੋਈ ਪੁਲਿਸ ਸਟੇਸ਼ਨ ਸਿਟੀਵਾਂ ਦੇ ਵਿੱਚ ਨਾਲੇ ਇਸ ਰਿਕਵਰੀ ਤੋਂ ਬਾਅਦ ਜਦੋਂ ਅਸੀਂ ਅੱਗੇ ਪੁੱਛਗਿੱਛ ਉਸ ਤੋਂ ਹੋਰ ਕੀਤੀ ਤਾਂ ਸਾਨੂੰ 1 ਕਿਲੋ 500 ਗ੍ਰਾਮ ਹੈਰੋਇਨ ਇੱਕ ਪਿਸਤੌਲ ਬੱਤੀ ਹੋਰ ਸਾਨੂੰ ਇੱਕ ਦੇਸੀ ਕੱਟਾ 12 ਬੋਰ ਤੇ 6 ਜ਼ਿੰਦਾ ਕਾਰਤੂਸ ਮਿਲੇ। ਕੁੱਲ ਜੋ ਬਰਾਮਦੀਆਂ ਇਸ ਮੁਕਦਮੇ 'ਚ ਹਲੇ ਤੱਕ ਹੋਈਆਂ ਉਹ ਹੈ 1 ਕਿਲੋ 625 ਗ੍ਰਾਮ ਹੈਰੋਇਨ, 12 ਮੋਬਾਈਲ ਫੋਨ, 13 ਜ਼ਿੰਦਾ ਰੌਂਦ, 3 ਪਿਸਤੌਲ 32 ਬੋਰ ਅਤੇ 2 ਦੇਸੀ ਕੱਟੇ 12 ਬੋਰ। ਇਸ ਅ ਨੰ ਸਾਰੇ ਦੇ ਸਾਰੇ ਜੋ ਤੁਹਾਨੂੰ ਮੈਂ ਹੁਣੇ ਸੀਕੁਐਂਸ ਆਫ ਇਵੈਂਟਸ ਦੱਸਿਆ ਹੈ ਅਕਿਊਜ਼ ਦੇ ਬਾਰੇ ਦੱਸਿਆ ਇਹਨਾਂ ਦੇ ਪਿੱਛੇ ਸਾਡੀ ਟੀਮਜ਼ ਲਗਾਤਾਰ ਹਲੇ ਵੀ ਕੰਮ ਕਰ ਰਹੀਆਂ ਨੇ ਤੇ ਇਸ ਦੀ ਬੈਕਵਰਡ ਫਾਰਵਰਡ ਲਿੰਕੇਜਸ ਤੇ ਵੀ ਲਗਾਤਾਰ ਤਫ਼ਤੀਸ਼ ਚੱਲੀ ਹੈ ਪਹਿਲਾਂ ਕਿੰਨੇ ਕੇ ਪਰਚੇ ਮਾਮਲੇ ਦਰਜ ਨਹੀਂ ਜੈਦਾ ਉਸ ਤੇ ਤੇ ਨਦੀ ਜਿਹੜੀ ਆਪਸੀ ਕੋਈ ਗਰੁੱਪ ਬਣਾਇਆ ਹੋਇਆ ਹੈ ਸੀ ਜਾਂ ਜੇਲ੍ਹ ਦੇ ਵਿੱਚ ਲਿਆ ਚੁੱਕੇ ਜਿਹੜੇ ਤਾਂ ਮੈਂ ਤੁਹਾਨੂੰ ਤਿੰਨ ਦੋਸ਼ੀ ਦੱਸੇ ਹੈਗੇ ਜੀ ਨਿਗਮ ਗੁਰਪ੍ਰੀਤ ਪੈਰੋ ਅਤੇ ਜਸਪਾਲ ਬਿੱਲਾ ਇਹ ਤਿੰਨੋਂ ਸੰਗਰੂਰ ਤੇ ਰਹਿਣ ਵਾਲੇ ਨੇ ਤੇ ਇੱਕ ਦੂਸਰੇ ਨੂੰ ਪਹਿਲਾਂ ਜਾਣਦੇ ਸੀ ਲੀਗਲ ਐਕਟੀਵਿਟੀਆਂ ਵਿੱਚ ਬੀ ਇੰਗੇਜ ਸੀ ਇੰਨਾ ਤੇ ਪਹਿਲਾਂ ਮਲਟੀਪਲ ਐਫ ਆਈਆਰਸ ਦਰਜ ਨੇ ਜਿਹੜਾ ਸਤਨਾਮੂਰ ਸਰਤਾ ਹੈਗਾ ਉਹ ਇਹਨਾਂ ਨੂੰ ਸੰਗਰੂਰ ਜੇਲ੍ਹ ਵਿੱਚ ਹੀ ਮਿਲਿਆ ਹੈਗਾ ਤੇ ਉਹ ਜਿਹੜਾ ਉਸਤੇ ਸਤਨਾਮ ਸੱਤੇ ਤੇ ਤਿੰਨ ਐਫ ਆਈਆਰ ਪਹਿਲਾਂ ਦਰਜ ਗਏ ਸਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਆਠਾ ਮੋਬਾਈਲ ਕੋ ਜੇਲ੍ਹ ਦੇ ਵਿੱਚ ਬਰਾਮਦ ਹੋਏ ਨੇ ਕਦੋਂ ਤੋਂ ਇਹ ਜੇਲ੍ਹ ਦੇ ਵਿੱਚੋਂ ਰੈਕਟ ਚਲਾ ਰਹੇ ਸੀ ਤੇ ਕਦੋਂ ਤੋਂ ਜਿਹੜੇ ਮੋਬਾਈਲ ਨੇ ਉਹ ਜੇਲ੍ਹ ਦੇ ਅੰਦਰ ਗਏ ਕਿਉਂਕਿ ਕੋਈ ਸਮਾਂ ਪਹਿਲਾਂ ਵੀ ਰੇਡ ਕੀਤੀ ਜਦੋਂ ਉਦੋਂ ਹੀ ਮੋਬਾਈਲ ਬਰਾਮਦ ਹੋਇ ਇਹ ਮੋਬਾਈਲ ਜਿਹੜਾ ਜਿੱਦ ਤੱਕ ਉਹ ਚੱਲਿਆ ਉਸ ਤੋਂ ਬਾਅਦ ਗਏ ਇਹ ਕਿਸੇ ਇਕਵਿਪਮੈਂਟ ਦੇ ਰਾਹੀਂ ਇਹ ਅੰਦਰ ਲੈ ਕੇ ਗਏ ਸੀ ਕਿ ਉਸ ਦੇ ਬਾਰੇ ਅਸੀਂ ਹੋਰ ਕਲੀਅਰ ਕਰ ਰਹੇ ਹਾਂ ਸਾਨੂੰ ਹੋਰ ਵੀ ਲੋਕਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਸ ਦੇ ਵਿੱਚ ਡੂੰਘਾਈ ਨਾਲ ਤਫ਼ਤੀਸ਼ ਕਰਨੀ ਪਵੇਗੀ ਤਾਂ ਕਿ ਇਸ ਦਾ ਸਾਰਾ ਪਰਦਾਫਾਸ਼ ਹੋ ਸਕੇ ਲੇਕਿਨ ਇੱਕ ਬਿਗ ਬਲੋ ਹੈ ਟੂ ਸਮਗਲਿੰਗ ਰੈਕਿਟ ਜੇਲ ਦੇ ਅੰਦਰ ਤੇ ਬਾਹਰ ਦੋਨੋਂ